ਲੰਬੇ ਚਿਰ ਤੋਂ ਜਿੱਦਣ ਦੇ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਦਿੱਲੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਜੇਲ੍ਹ 'ਚ ਗਏ ਨੇ, ਉਦਣ ਦਾ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਕੇਜਰੀਵਾਲ ਸਾਹਿਬ ਜਿੱਦ ਨਾ ਕਰੋ, ਜਿੱਦ ਨਾ ਕਰੋ, ਜਿੱਦ ਨਾ ਕਰੋ, ਆਪਣਾ ਰਿਜ਼ਾਈਨ, ਆਪਣਾ ਅਸਤੀਫਾ ਦਿਓ।
ਲੁਧਿਆਣਾ ਤੋਂ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਨੇ ਦਿੱਲੀ ਦੇ ਸਿੱਖਿਆ ਮਾਡਲ ਨੂੰ ਲੈ ਕੇ ਸਵਾਲ ਖੜੇ ਕੀਤੇ। ਸੋ ਦੱਸ ਦਈਏ ਕਿ ਲੁਧਿਆਣਾ 'ਚ ਬੀਜੇਪੀ ਉਮੀਦਵਾਰ ਰਵਨੀਤ ਬਿੱਟੂ ਨੇ ਆਮ ਆਦਮੀ ਪਾਰਟੀ ਦੀ ਸਿੱਖਿਆ ਪ੍ਰਣਾਲੀ ਤੇ ਸਵਾਲ ਖੜੇ ਕਰ ਦਿੱਤੇ ਨੇ। ਇੱਕ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸ਼ਰਾਬ ਨੀਤੀ ਮਾਮਲੇ 'ਚ ਜੇਲ੍ਹ ਵਿੱਚ ਹੈ ਤੇ ਉੱਥੇ ਹੀ ਦਿੱਲੀ ਵਿੱਚ ਕਿਸੇ ਵੀ ਵਿਦਿਆਰਥੀ ਨੂੰ ਹੁਣ ਤੱਕ ਕਿਤਾਬਾਂ ਤੇ ਯੂਨੀਫਾਰਮ ਨਹੀਂ ਮਿਲ ਪਾਈ ਹੈ। ਇਸ ਨੂੰ ਲੈ ਕੇ ਜਦੋਂ ਹਾਈ ਕੋਰਟ ਨੇ ਸਖਤੀ ਕੀਤੀ ਤਾਂ ਦਿੱਲੀ ਦੇ ਮੰਤਰੀ ਨੇ ਕਿਹਾ ਮੁੱਖ ਮੰਤਰੀ ਜੇਲ੍ਹ ਵਿੱਚ ਹੈ, ਕੈਬਨਿਟ ਮੀਟਿੰਗ ਨਹੀਂ ਹੋਈ, ਇਸ ਵਜ੍ਹਾ ਨਾਲ ਫੈਸਲਾ ਨਹੀਂ ਲਿਆ ਜਾ ਸਕਿਆ। ਉਹਨਾਂ ਕਿਹਾ ਕਿ ਵਿਦਿਆਰਥੀ ਦਾ ਭਵਿੱਖ ਖਤਰੇ ਵਿੱਚ ਹੈ। ਇੰਨਾ ਹੀ ਨਹੀਂ, ਉਹਨਾਂ ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਵਿੱਚ ਜਾਣ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਹੈ ਅਤੇ ਪੰਜਾਬ ਦੇ ਸਾਰੇ ਕੈਬਨਿਟ ਮੰਤਰੀ ਉਹਨਾਂ ਦਾ ਫਲ ਸਬਜ਼ੀਆਂ ਉਪਲਬਧ ਕਰਾਉਣ ਦੇ ਵਿੱਚ ਬਿਜ਼ੀ ਨੇ, ਜਿਸ ਦੀ ਵਜ੍ਹਾ ਨਾਲ ਪੰਜਾਬ ਦੇ ਵਿੱਚ ਵੀ ਚੰਗੇ ਫੈਸਲੇ ਨਹੀਂ ਲਏ ਜਾ ਰਹੇ। ਉੱਥੇ ਹੀ ਉਹਨਾਂ ਨੇ ਪੰਜਾਬ ਦੇ ਸਾਂਸਦ Raghav Chadha ਤੇ ਨਿਸ਼ਾਨਾ ਸਾਧਿਆ ਅਤੇ ਬਿਨਾਂ ਨਾਮ ਲਏ ਬੋਲੇ ਕਿ ਹਮੇਸ਼ਾ ਵਿਰੋਧੀ ਆਗੂ ਬਣ ਕੇ ਬੈਠਣ ਵਾਲੇ ਹੁਣ ਵਿਦੇਸ਼ ਤੋਂ ਵਾਪਸ ਨਹੀਂ ਆ ਰਹੇ। ਉਹਨਾਂ ਕਿਹਾ ਕਿ ਹੋਰ ਵੀ ਕਈ ਲੀਡਰ ਭੱਜਣ ਦੀ ਫਿਰਾਕ ਵਿੱਚ ਹੈ ਅਤੇ ਇਲੈਕਸ਼ਨ ਖਤਮ ਹੁੰਦਿਆਂ ਹੀ ਵਿਦੇਸ਼ ਦੇ ਵਿੱਚ ਇਹ ਲੋਕ ਨਜ਼ਰ ਆਉਣਗੇ।
ਲੰਬੇ ਚਿਰ ਤੋਂ ਜਿੱਦਣ ਦੇ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਦਿੱਲੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਜੇਲ੍ਹ 'ਚ ਗਏ ਨੇ, ਉਦਣ ਦਾ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਕੇਜਰੀਵਾਲ ਸਾਹਿਬ ਜਿੱਦ ਨਾ ਕਰੋ, ਜਿੱਦ ਨਾ ਕਰੋ, ਜਿੱਦ ਨਾ ਕਰੋ, ਆਪਣਾ ਰਿਜ਼ਾਈਨ, ਆਪਣਾ ਅਸਤੀਫਾ ਦਿਓ, ਕਿਉਂਕਿ ਮੁੱਖ ਮੰਤਰੀ ਜੇਲ੍ਹ 'ਚ ਹੋਵੇ ਤਾਂ ਕੰਮ ਕਿਵੇਂ ਚੱਲ ਸਕਦਾ ਆ? ਹੁਣ ਹਾਈ ਕੋਰਟ ਨੇ ਹਾਈ ਕੋਰਟ ਨੇ ਉਹ ਫਟਕਾਰ ਲਾਈ ਆ, ਉਹ ਫਟਕਾਰ ਲਾਈ ਆ ਕੇਜਰੀਵਾਲ ਤੇ ਕੇਜਰੀਵਾਲ ਦੀ ਸਰਕਾਰ ਨੂੰ, ਆਮ ਆਦਮੀ ਨੂੰ। ਕਿਸੇ ਬੱਚਿਆਂ ਨੂੰ ਕਿਸੇ ਬੱਚੇ ਨੂੰ ਸਕੂਲ ਦੀਆਂ ਕਿਤਾਬਾਂ ਨਹੀਂ ਮਿਲੀਆਂ, ਬੁੱਕਸ ਨਹੀਂ ਮਿਲੀਆਂ। ਕਿਸੇ ਸਕੂਲ ਦੇ ਬੱਚਿਆਂ ਨੂੰ ਜਿਹੜੀਆਂ ਸਰਕਾਰੀ ਵਰਦੀਆਂ, ਡਰੈਸ ਆ ਜਿਹੜੀ, ਉਹ ਕਿਸੇ ਨੂੰ ਨਹੀਂ ਮਿਲੀ। ਤੇ ਜਦੋਂ ਹਾਈ ਕੋਰਟ ਨੇ ਜਵਾਬ ਮੰਗਿਆ ਤੇ ਇਹ ਜਿਹੜੇ ਮੰਤਰੀ ਨੇ ਭਰਦਵਾਜ ਸਾਹਿਬ, ਉਹ ਕੀ ਕਹਿ ਰਹੇ ਆ, ਉਹ ਜਵਾਬ ਕੀ ਦੇ ਰਹੇ ਆ ਵੀ ਕੋਈ ਵੀ ਫੈਸਲਾ ਕੈਬਨਿਟ ਤੋਂ ਬਗੈਰ, ਜਿੰਨਾ ਚਿਰ ਮੁੱਖ ਮੰਤਰੀ ਨਹੀਂ ਹੋਣਗੇ, ਕੋਈ ਫੈਸਲਾ ਨਹੀਂ ਹੋ ਸਕਦਾ। ਅਸੀਂ ਤਾਂ ਉਦਣ ਦੇ ਇਹੀ ਕਹਿ ਰਹੇ ਹਾਂ ਵੀ ਜਿੰਨਾ ਚਿਰ ਮੁੱਖ ਮੰਤਰੀ ਨਹੀਂ ਹੋਣਗੇ ਕੈਬਨਿਟ ਮੀਟਿੰਗ ਕਿਵੇਂ ਹੋਏਗੀ ਤੇ ਕੈਬਨਿਟ ਤੋਂ ਬਗੈਰ ਕੋਈ ਫੈਸਲਾ ਕਿਵੇਂ ਹੋਏਗਾ? ਇਹ ਗੱਲ ਹਾਈ ਕੋਰਟ ਨੇ ਕਹੀ ਵੀ ਤੁਸੀਂ ਕੇਵਲ ਤੁਸੀਂ ਕੇਵਲ ਤੁਹਾਡੀ ਦਿਲਚਸਪੀ ਸੱਤਾ ਦੇ ਵਿੱਚ ਆ, ਤੁਹਾਡੀ ਦਿਲਚਸਪੀ ਸੇਵਾ 'ਚ ਨਹੀਂ ਗੀ। ਜੋ ਇਹ ਮਨੀ ਲਾਂਡਰਿੰਗ ਕੇਸ ਆ ਜਿਹੜਾ ਜਿਹੜਾ ਸ਼ਰਾਬ ਘੁਟਾਲਾ, ਉਹਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੋਈ ਆ। ਤੇ ਸੌਰਵ ਭਰਦਵਾਜ ਜਿਹੜੇ ਮੰਤਰੀ ਨੇ, ਉਹ ਇਸ ਗੱਲ ਨੂੰ ਕੋਰਟ ਦੇ ਵਿੱਚ ਡਿਫੈਂਡ ਕਰ ਰਹੇ ਆ, ਇਹ ਗੱਲ ਕਹਿ ਰਹੇ ਆ ਵੀ ਨਹੀਂ, ਜਿੰਨਾ ਚਿਰ ਉਹ ਬਾਹਰ ਨਹੀਂ ਆਉਣਗੇ ਅਸੀਂ ਇਹਦਾ ਕੁਝ ਨਹੀਂ ਕਰ ਸਕਦੇ, ਇਸ ਕਰਕੇ ਇਹ ਇਸੇ ਤਰੀਕੇ ਨਾਲ ਜਿਹੜਾ ਏ ਉਹ ਕੰਮ ਚੱਲੇਗਾ। ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਇਹਨਾਂ ਨੇ ਸਿਰਫ ਹੋਰ ਕੋਈ ਵੀ ਉਹਨਾਂ ਦਾ ਮਕਸਦ ਨਹੀਂ, ਸਿਰਫ ਉਹ ਤਰਤਾਲੀ ਕਰੋੜ ਜਿਹੜੇ ਘਰ ਤੇ ਲਾਏ, ਉਹਦੇ ਵਿੱਚ ਸਵਿਮਿੰਗ ਪੂਲਾਂ ਦੇ ਵਿੱਚ ਰਹਿਣ ਤੋਂ ਸਿਵਾਏ, ਹੋਰ ਮਹਿਲਾਂ ਤੋਂ ਰਹਿਣ ਤੋਂ ਸਿਵਾਏ ਕੋਈ ਕੰਮ ਨਹੀਂਗਾ। ਬੱਚੇ ਜਿੱਥੇ ਮਰਜ਼ੀ ਜਾਣ, ਬੱਚਿਆਂ ਦੀਆਂ ਵਰਦੀਆਂ ਜਿੱਥੋਂ ਮਰਜ਼ੀ ਆਣ, ਇਹ ਤਾਂ ਇੱਕ ਇਸ਼ੂ ਆ। ਤੇ ਜਿਹੜਾ ਇਹ ਮਾਡਲ ਐਜੂਕੇਸ਼ਨ ਮਾਡਲ ਲਈ ਕਹਿੰਦੇ ਸੀ ਨਾ ਵੀ ਦੁਨੀਆ ਦੇ ਵਿੱਚ ਬੈਸਟ ਸਾਡਾ ਜਿਹੜਾ ਇਹ ਉਹ ਮੈਡੀਕ ਆਪਣਾ ਐਜੂਕੇਸ਼ਨ ਮਾਡਲ, ਤੇ ਆ ਜਿਹੜਾ ਐਜੂਕੇਸ਼ਨ ਮਾਡਲ ਆ, ਅੱਜ ਨਾ ਬੱਚਿਆਂ ਦੇ ਕੋਲ ਬੁੱਕਸ, ਨਾ ਬੱਚਿਆਂ ਦੇ ਕੋਲ ਡਰੈਸ ਵਰਦੀ, ਤੇ ਕਹਿ ਇਹ ਰਹੇ ਆ ਵੀ ਨਹੀਂ, ਜਿੰਨਾ ਚਿਰ ਮੁੱਖ ਮੰਤਰੀ ਨਹੀਂ ਆਉਣਗੇ ਇਸੇ ਤਰੀਕੇ ਬੱਚੇ ਪੜ੍ਹਾਈ ਤੋਂ ਬਗੈਰ ਰਹਿਣਗੇ। ਇਹ ਇਦੋਂ ਵੱਡੀ ਫਟਕਾਰ ਕੋਈ ਹਾਈ ਕੋਰਟ ਦੀ ਨਹੀਂ ਹੋ ਸਕਦੀ। ਸੁਣ ਲਓ, ਮੰਨ ਲਓ, ਹਜੇ ਵੀ ਟਾਈਮ ਆ ਤੁਹਾਡੇ ਕੋਲ, ਨਹੀਂ ਲੋਕ ਤੁਹਾਨੂੰ ਆਪ ਘਰਾਂ ਚੋਂ ਕੱਢ ਲੈਣਗੇ, ਕਿਉਂਕਿ ਬਹੁਤ ਦਿੱਲੀ ਦਾ ਦੁਰਦਸ਼ਾ ਏ। ਇਹ ਸਭ ਤੋਂ ਵੱਡਾ ਇਸ਼ੂ ਸੀ। ਹੁਣ ਤੁਸੀਂ ਬਾਕੀ ਆਪਣੇ ਸਵਾਲ ਨੇ ਜਿਹੜੇ ਉਹ ਜ਼ਰੂਰ ਇਸ ਇਸ਼ੂ ਤੇ ਕਰ ਸਕਦੇ ਹੋ।
ਸਰ, ਪੰਜਾਬ 'ਚ ਵੀ ਕਈ ਸਕੂਲਾਂ 'ਚ ਇਸ ਤਰ੍ਹਾਂ ਦਾ ਰੌਲਾ ਪਿਆ ਸੀਗਾ, ਫੀਸਾਂ ਲਿੱਤੀਆਂ ਗਈਆਂ ਔਰ ਕਹਿੰਦੇ ਸੀਗੇ ਐਡਮਿਸ਼ਨ, ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਤੁਹਾਡੀ ਗੱਲ ਠੀਕ ਆ, ਸਾਨੂੰ ਕਿਤੇ ਵੀ ਪੇਰੈਂਟਸ ਮਿਲਦੇ ਆ, ਲੁੱਟ ਹੋ ਰਹੀ ਆ। ਪ੍ਰਾਈਵੇਟ ਸਕੂਲਾਂ ਦੀ ਚਾਰ ਚੋਂ ਪੰਜ ਪੰਜ ਹਜ਼ਾਰ ਰੁਪਈਆ ਜਿਹੜੀ ਉਹ ਫੀਸਾਂ ਲਈਆਂ ਜਾ ਰਹੀਆਂ। ਬਹੁਤ ਲੋਕ ਜਿਹੜੇ ਉਹ ਧਰਨੇ ਮੁਜ਼ਾਹਰੇ ਕਰਨ ਦੇ ਲਈ ਪੇਰੈਂਟਸ ਤਿਆਰ ਹੋ ਰਹੇ ਆ। ਤੇ ਬਈ ਜਿਨ੍ਹਾਂ ਦਾ ਕਨਵੀਨਰ ਇਹ ਆ, ਜਿਨ੍ਹਾਂ ਦਾ ਪਾਰਟੀ ਦਾ ਹੈੱਡ ਇਹ ਆ, ਤੇ ਉਹ ਪੰਜਾਬ 'ਚ ਵੀ ਤਾਂ ਉਹਨਾਂ ਦੀ ਉਹ ਸਰਕਾਰ ਆ, ਉੱਥੇ ਕਿਹੜਾ ਕੋਈ ਨਵਾਂ ਬਦਲਾਅ ਹੋ ਸਕਦਾ? ਦਿੱਲੀ ਵਾਲਾ ਮਾਡਲ ਹੀ ਉਰੇ ਅਪਣਾ ਰਹੇ ਆ ਨਾ, ਤੇ ਉੱਥੇ ਵੀ ਇਹ ਹਾਲ ਆ, ਉਰੇ ਵੀ ਬਿਲਕੁਲ ਠੀਕ ਆ। ਬਹੁਤ ਵੱਡੇ ਨਿਊਜ਼ਪੇਪਰ ਦੇ ਇਹ ਫਰੰਟ ਪੇਜ ਤੇ ਖਬਰਾਂ ਸੀ ਵੀ ਹਜੇ ਵੀ ਪੰਜਾਬ ਦੇ ਵਿੱਚ ਉਹ ਤਨਖਾਹਾਂ ਨਹੀਂ ਦੇ ਸਕੇ। ਜਦੋਂ ਇੱਕੀ ਤਰੀਕ ਤੱਕ ਤਾਂ ਗਵਰਨਮੈਂਟ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀਆਂ, ਸਕੂਲ 'ਚ ਬੁੱਕਸ ਜਾਂ ਹੋਰ ਚੀਜ਼ਾਂ ਵਰਦੀਆਂ ਤਾਂ ਕਿੱਥੋਂ ਦੇਣੀਆਂ ਉਹਨਾਂ ਨੇ?
ਐਮਪੀ ਸਾਹਿਬ, ਸੀਬੀਐਸਈ ਸਕੂਲ ਨੇ, ਉਹਨਾਂ ਦੀ ਵੀ ਕਿਤੇ ਨਾ ਕਿਤੇ ਮਨਮਾਨੀ ਹੈ, ਤਾਂ ਕਿਸ ਤਰੀਕੇ ਨਾਲ ਕੇਂਦਰ ਸਰਕਾਰ ਦੀ ਭਾਗੀਦਾਰੀ ਰਹਿੰਦੀ ਹੈ? ਕਿਉਂਕਿ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਫ੍ਰੀ ਸਿੱਖਿਆ ਦੇਵਾਂਗੇ, ਪਰ ਕੁਝ ਸਕੂਲ ਹਾਲੇ ਵੀ ਮਨਮਾਨੀ ਕਰ ਰਹੇ ਨੇ।
ਦੇਖੋ, ਸੀਬੀਐਸਈ ਬੋਰਡ ਆ ਜਿਹੜਾ, ਉਹ ਇੱਕ ਬੋਰਡ ਜ਼ਰੂਰ ਤੁਸੀਂ ਕਹਿ ਸਕਦੇ ਹੋ ਦੇਸ਼ ਦਾ ਇੱਕ ਆ, ਪਰ ਐਜੂਕੇਸ਼ਨ ਜਿਹੜਾ ਸੀਬੀਐਸਈ ਬੋਰਡ ਆ, ਉਹ ਕਿਸੇ ਸਕੂਲ ਨੂੰ ਇਹ ਥੋੜ੍ਹੀ ਕਹਿੰਦਾ ਵੀ ਤੁਸੀਂ ਇੰਨੀ ਫੀਸ ਲੈਣੀ ਆ। ਉਹ ਤਾਂ ਇੱਕ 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 ਉਹਨਾਂ ਦੀਆਂ ਬੁੱਕ ਕਿਤਾਬਾਂ, ਇੱਕ ਕੋਰ ਇਹ ਆ ਵੀ ਆਹ ਆਹ ਜਿਹੜੀ ਆ ਕਲਾਸ ਨੂੰ ਆਹ ਪੜ੍ਹਾਈ ਹੋਏਗੀ।
ਉਹ ਤਾਂ ਹਰ ਸਾਲ ਚੇਂਜ ਹੋ ਜਾਂਦੀਆਂ ਜੀ ਕਿਤਾਬਾਂ ਵੀ।
ਮੈਂ ਉਹੀ ਕਹਿ ਬਈ ਇਹ ਤਾਂ ਨਹੀਂ ਕਹਿ ਰਹੇ ਵੀ ਉਹ
ਨਾਲੇ ਸਰ, ਫਿਰ ਇੱਕ ਹੀ ਦੁਕਾਨਾਂ ਤੋਂ ਕਿਉਂ ਮਿਲਦੀ ਹੈ? ਇੱਕ ਹੀ ਦੁਕਾਨ ਤੇ ਕਿਉਂ ਮਿਲਦੀ ਹੈ?
ਇਹ ਤਾਂ ਜਿਹੜਾ ਜਿਹੜਾ ਵੀ ਆਫੀਸਰ ਆ ਉਰੇ, ਜਿਹੜਾ ਡਿਸਟ੍ਰਿਕਟ ਦਾ ਆਫੀਸਰ ਹੁੰਦਾ ਐਜੂਕੇਸ਼ਨ ਆਫੀਸਰ, ਉਹਦੇ ਉਹਨੇ ਇਹ ਚੀਜ਼ਾਂ ਦੇਖਣੀਆਂ ਹੁੰਦੀਆਂ ਵੀ ਕਿਸ ਤਰੀਕੇ ਨਾਲ ਐਜੂਕੇਸ਼ਨ ਦਾ ਸਿਸਟਮ ਉਰੇ ਚੱਲ ਰਿਹਾ। ਇਹਦੇ ਵਿੱਚ ਜ਼ਰੂਰ ਸਰਕਾਰ ਆ ਜਿਹੜੀ ਜਾਂ ਉਰੇ ਦੇ ਕੁਝ ਲੋਕ ਆ ਜਿਹੜੇ ਉਹ ਰਲੇ ਹੋਣਗੇ, ਜਿੱਥੋਂ ਇੱਕ ਦੁਕਾਨ ਤੋਂ ਜਿਹੜਾ ਉਹ ਕਿਤਾਬਾਂ ਦਵਾ ਰਹੇ ਆ।
ਸਰ, ਅ, ਉਹ ਆਮ ਆਦਮੀ ਪਾਰਟੀ ਦਿੱਲੀ 'ਚ ਕਹਿ ਰਹੀ ਹੈ ਕਿ ਉਹਨਾਂ ਮੁੱਖ ਮੰਤਰੀ ਉਹੀ ਰਹਿਣਗੇ, ਅਰਵਿੰਦ ਕੇਜਰੀਵਾਲ ਹੀ ਰਹਿਣਗੇ।
ਬਿੱਟੂ ਜੀ, ਲੱਗ ਰਿਹਾ ਵੀ ਅ, ਸੁਨੀਤਾ ਕੇਜਰੀਵਾਲ ਜਿਹੜੀ ਹੈਗੀ ਆ ਸਟਾਰ ਪ੍ਰਚਾਰਕ ਬਣ ਰਹੇ ਆ।
ਲੱਗਦਾ ਕਿ ਇਸ ਤਰ੍ਹਾਂ ਜਿਹੜਾ ਵਾ ਹੋਰ ਜਿਹੜੇ ਫੈਸਲੇ ਨੇ, ਹੋਰ ਫੈਸਲੇ ਵੀ ਹੋ ਸਕਣਗੇ ਜਾਂ ਉਹ ਵੀ ਪ੍ਰਭਾਵਿਤ ਹੋਣਗੇ ਅੱਗੇ, ਕਿਉਂਕਿ ਇੱਕ ਇਕੱਲਾ ਅ, ਸਿੱਖਿਆ ਨਾਲ ਮੁੱਦੇ ਜੁੜਿਆ ਮੁੱਦਾ ਨਹੀਂ ਹੈਗਾ।
ਇੱਕ
ਜੇ ਕੈਬਨਿਟ ਨਹੀਂ ਹੋਗੀ ਤਾਂ ਕੋਈ ਵੀ ਫੈਸਲਾ ਜਿਹੜਾ ਨਹੀਂ ਲਿਆ ਜਾ
ਜਨਤਾ ਦਾ ਨੁਕਸਾਨ ਹੋ ਰਿਹਾ ਉਹ ਦੁਰਵਰਤੋਂ ਕਰ ਰਹੇ ਬਾਰਡਰ ਦੀ। ਦੇਖੋ, ਇੱਕ ਚੀਜ਼ ਨਾਲ ਇੱਕ ਜੁੜੀ ਹੋਈ ਆ, ਕੜੀ ਨਾਲ ਕੜੀ ਜੁੜੀ ਹੋਈ ਆ। ਜਿਵੇਂ ਐ ਇੱਕ ਇੱਕ ਵਿੱਚੋਂ ਡੀਟੀ ਇੱਕ ਕੱਢ ਲਓ ਸਟੈਪ ਤੇ ਉਹ ਸਾਰਾ ਬਿਲਡਿੰਗ ਢਹਿ ਢੇਰੀ ਹੋ ਜਾਂਦੀ ਹੈ। ਉਸ ਤਰੀਕੇ ਨਾਲ ਇਸ ਵੇਲੇ ਉਹ ਸਾਰਾ ਸਿਸਟਮ ਆ ਜਿਹੜਾ ਉਹ ਦਿੱਲੀ ਤੇ ਪੰਜਾਬ ਦਾ ਕਲੈਪਸ ਹੋ ਗਿਆ। ਉਹਨੂੰ ਚਾਹੇ ਤੁਸੀਂ ਕੋਈ ਲਾ ਲਓ। ਹੁਣ ਤੁਸੀਂ ਆਪ ਦੇਖਿਆ ਯਾਰ, ਇਹ ਐਜੂਕੇਸ਼ਨ ਦੀ ਗੱਲ ਕਰਨਗੇ, ਅੱਜ ਪੰਜਾਬ ਦੇ ਵਿੱਚ ਠੇਕਿਆਂ ਦੀਆਂ ਬੋਲੀਆਂ ਹੋਈਆਂ, ਤੁਹਾਡੇ ਕੋਲ ਹੀ ਕਿੰਨੀਆਂ ਸ਼ਿਕਾਇਤਾਂ ਆਈਆਂ ਹੋਣੀਆਂ, ਮੀਡੀਆ ਵਾਲੇ ਵੀ ਮੁਹੱਲਿਆਂ ਵਾਲਿਆਂ ਨੇ ਸੱਦਿਆ ਹੋਣਾ, ਪੇਰੈਂਟਸ ਨੇ ਸੱਦਿਆ ਹੋਣਾ, ਸਕੂਲ ਦੇ ਬਾਹਰ ਠੇਕੇ, ਹਰ ਮੁਹੱਲੇ ਦੇ ਬਾਹਰ ਠੇਕੇ। ਇਸ ਕਰਕੇ ਇਹ ਇਹ ਤਾਂ ਨਵਾਂ ਕੰਮ ਹੋ ਗਿਆ, ਇਹ ਕਦੇ ਦੇਖਿਆ ਸੀ? ਇਹ ਤਾਂ ਸਾਰਾ ਸਿਸਟਮ ਹੀ ਜਿਹੜਾ ਉਹ ਕਲੈਪਸ ਹੋ ਗਿਆ ਦੋਨੋਂ ਜਗ੍ਹਾ।
ਸਰ, ਕੇਜਰੀਵਾਲ ਮਿਸੇ ਜਿਹੜੀ ਸਟਾਰ ਪ੍ਰਚਾਰਕ ਬਣਦੀ ਤਾਂ ਲੱਗ ਰਿਹਾ ਵੀ ਜਿਹੜੀ ਕੇ- ਸੁਨੀਤਾ ਕੇਜਰੀਵਾਲ ਆ, ਉਹ ਸਟਾਰ ਪ੍ਰਚਾਰਕ ਦੇ ਰੂਪ ਤੇ ਕੰਮ ਕਰ ਰਹੇ ਜਾਂ
ਸਰ ਕਿਸਾਨ ਜਿਹੜੇ ਸਰ ਜਿਹੜੇ ਕਿਸਾਨ ਨੇ।
ਦੇਖੋ ਅੱਜ ਚਲੋ ਇਹ ਉਹਨਾਂ ਦਾ ਫੈਸਲਾ, ਪਰ ਆ ਬੀਜੇਪੀ ਤੁਹਾਡੇ ਮੂਹਰੇ ਬੈਠੀ ਆ, ਇਹ ਸਭ ਨੂੰ ਸਿੱਖਿਆ ਦਿੰਦੇ ਸੀ ਵੀ ਜੇ ਕਿਸੇ ਨੂੰ ਐਫ ਆਈ ਆਰ ਵੀ ਕਿਸੇ ਦਰਜ ਹੋਊਗੀ, ਕੇਸ ਵੀ ਕਿਸੇ ਦੇ ਦਰਜ ਹੋ ਗਿਆ, ਉਹ ਓਨਾ ਚਿਰ ਆਪਣੇ ਅਹੁਦੇ ਤੇ ਨਹੀਂ ਰਹੇਗਾ।
ਸਟਾਰ ਪ੍ਰਚਾਰਕ ਹੈ ਨਹੀਂ?
ਪਹਿਲਾਂ ਕੋਰਟ ਚੋਂ ਕੇਸ ਕਲੀਅਰ ਹੋਏਗਾ, ਫਿਰ ਕੋਈ ਅਹੁਦੇ ਤੇ ਜਾਏਗਾ। ਕਿਉਂਕਿ ਉਸ ਵੇਲੇ ਬੜੇ ਮੰਤਰੀ ਸਟੇਟਸ ਦੇ ਜਾਂ ਕਿਤੇ ਹੋਰ ਜਿਹੜੇ ਸੀ, ਕਿਤੇ ਕੇਸ ਹੋ ਜਾਂਦੇ ਸੀ, ਕਹਿੰਦੇ ਸੀ ਨਹੀਂ ਇਹ ਗਲਤ ਗੱਲ ਆ। ਪਰ ਜਦੋਂ ਅੱਜ ਉਸ ਵੇਲੇ ਅੱਜ ਉਦਾਹਰਨ ਲਾਲੂ ਪ੍ਰਸਾਦ ਯਾਦਵ ਜੀ ਦਾ ਤੇ ਰਾਬੜੀ ਦੇਵੀ ਦਾ ਦਿੰਦੇ ਸੀ ਵੀ ਦੇਖੋ ਲਾਲੂ ਜੇਲ੍ਹ 'ਚ ਚਲਿਆ ਗਿਆ, ਆਪਣੀ ਵਾਈਫ ਨੂੰ ਕੁਰਸੀ ਤੇ ਬਿਠਾ ਗਿਆ। ਅੱਜ ਦੇਖੋ ਪ੍ਰਮਾਤਮਾ ਉਹ ਰੰਗ, ਜਿਹੜੇ ਬੰਦੇ ਅੰਦਰੋਂ ਕਾਲੇ ਨੇ ਨਾ, ਅੱਜ ਜਦੋਂ ਕੇਜਰੀਵਾਲ ਸਾਹਿਬ ਆਪ ਜੇਲ੍ਹ 'ਚ ਗਏ ਨੇ, ਅੱਜ ਮੁੱਖ ਮੰਤਰੀ ਬਣੇ ਵੀ ਨਹੀਂ, ਪਰ ਕੁਰਸੀ ਤੇ ਕੌਣ ਬੈਠਦਾ ਏ? ਮਿਸਿਸ ਕੇਜਰੀਵਾਲ। ਅੱਜ ਰੈਲੀਆਂ 'ਚ ਕੌਣ ਜਾਂਦਾ, ਸੰਬੋਧਨ ਕੌਣ ਕਰਦਾ? ਮਿਸਿਸ ਕੇਜਰੀਵਾਲ। ਤੇ ਸਾਰਾ ਹੀ ਪਟਾਕਾ ਪੈ ਗਿਆ, ਕੱਲੀ ਟਿਊਬ ਨਹੀਂ ਫਟੀ, ਨਾਲ ਟਾਇਰ ਵੀ ਫਟ ਗਿਆ। ਜਿਵੇਂ ਬਰੂਦੇ ਹੀ ਉੱਡ ਜਾਂਦੇ ਹੁੰਦੇ ਨਾ, ਹਰ ਗੱਲ ਲੋਕਾਂ ਦੇ ਮੂਹਰੇ ਆ ਗਈ, ਹਰ ਹਰ ਚੀਜ਼ ਲੋਕਾਂ ਦੇ ਮੂਹਰੇ ਆ ਗਈ ਵੀ ਕਹਿਣੀ ਤੇ ਕਥਨੀ ਦਾ ਫਰਕ ਕੀ ਆ। ਆ ਆ ਜਿਹੜੇ ਨੇ ਲੋਕਾਂ ਦੇ ਮੂਹਰੇ ਆ ਭਰਦਵਾਜ ਸਾਹਿਬ ਵਰਗੇ ਜਦੋਂ ਮੀਡੀਆ ਦੇ ਮੂਹਰੇ ਬਹਿੰਦੇ ਆ ਤੇ ਆਂਸੂ ਆਂਸੂ ਟਪਕਦੇ ਆ। ਸੀਐਮ ਸਾਹਿਬ ਜੇ ਰੈਲੀ ਕਰਦੇ ਆ ਤੇ ਆਂਸੂ ਟਪਕਦੇ ਆ। ਅਰੇ ਭਾਈ, ਕਹਿਣੀ ਤੇ ਕਥਨੀ 'ਚ ਐਡਾ ਵੱਡਾ ਫਰਕ। ਤੁਹਾਡੇ ਆਪ ਦੇ ਐਮਐਲਏ ਰੋਜ਼ ਤੁਹਾਨੂੰ ਕਹਿ ਰਹੇ ਆ, ਤੁਹਾਡੇ ਮੰਤਰੀ ਆਪ ਛੱਡ ਛੱਡ ਜਾ ਰਹੇ ਆ ਵੀ ਇਹ ਕਰਪਟ ਆਪ, ਤੇ ਤੁਹਾਡੇ ਐਮਪੀ ਨੇ ਜਿਹੜੇ ਉਹ ਕਈ ਕਹਿ ਰਹੇ ਆ ਵੀ ਨਾ ਨਾ ਨਾ, ਅਸੀਂ ਕੋਈ ਆਮ ਆਦਮੀ ਦੇ ਐਮਪੀ ਨਹੀਂ। ਕਈ ਐਮਪੀ ਨੇ ਜਿਹੜੇ ਉਹ ਛੱਡ ਕੇ, ਤੁਸੀਂ ਅੰਦਾਜ਼ਾ ਲਾਓ ਜੇ ਇਹ ਚੋਰ ਨਹੀਂ ਗਏ, ਜਿਹੜਾ ਸਭ ਤੋਂ ਵੱਡਾ ਇਹਨਾਂ ਦਾ ਜਨਰਲ ਸੈਕਟਰੀ ਜਿਹੜਾ ਪੰਜਾਬ ਦੀਆਂ ਇਲੈਕਸ਼ਨਾਂ ਕਰਾਉਂਦਾ ਸੀ, ਦਿੱਲੀ ਦੇ ਵਿੱਚ ਉਹ ਲੀਡਰ ਸੀ, ਆਪੋਜੀਸ਼ਨ ਪਾਰਟੀਆਂ ਦੇ ਵਿੱਚ ਜਦੋਂ ਬਹਿੰਦਾ ਸੀ ਤਾਂ ਉਹ ਵਿਪ ਬਣ ਕੇ ਬਹਿੰਦਾ ਸੀ, ਤੇ ਅੱਜ ਉਹ ਮੈਂਬਰ ਪਾਰਲੀਮੈਂਟ ਆ ਜਿਹੜਾ ਉਹ ਵਿਦੇਸ਼ ਤੋਂ ਹੀ ਨਹੀਂ ਮੁੜਿਆ। ਤੁਸੀਂ ਹਾਲਾਤ ਤੁਸੀਂ ਦੇਖੋ ਨਾ ਵੀ ਹੋ ਕੀ ਗਿਆ। ਜੇ ਉਹ ਸੱਚਾ ਏ, ਜੇ ਉਹ ਇਮਾਨਦਾਰ ਆ ਮੈਂਬਰ ਪਾਰਲੀਮੈਂਟ, ਅੱਜ ਉਹਦੀ ਪੰਜਾਬ ਦੀ ਕੋਠੀ ਆ ਜਿਹੜੀ ਸਭ ਤੋਂ ਵੱਡੀ ਦਿੱਤੀ ਆ, ਉਹ ਉਡੀਕ ਰਹੀ ਆ। ਜਿਹੜਾ ਸੌ ਗਨਮੈਨ ਕਮਾਂਡੋ ਦਿੱਤਾ ਏ ਉਹਨੂੰ, ਉਹ ਅੱਜ ਏਅਰਪੋਰਟ ਤੇ ਉਡੀਕ ਰਿਹਾ ਵੀ ਜਹਾਜ਼ ਆਊਗਾ ਕਦੇ ਉਤਰੂਗਾ ਸਾਡਾ ਸਾਹਿਬ। ਉਹਨੂੰ ਗੱਡੀਆਂ ਦਾ ਕਾਫਲਾ ਜਿਹੜਾ ਉਹ ਰੋਜ਼ ਉਡੀਕ ਰਿਹਾ ਏ। ਇਸ ਕਰਕੇ ਇਹ ਤਾਂ ਗੱਡੀਆਂ ਤੋਂ, ਆਲਟੋ ਤੋਂ ਸਿੱਧਾ ਜਹਾਜ਼ਾਂ 'ਚ, ਜਹਾਜ਼ਾਂ ਤੋਂ ਸਿੱਧਾ ਵਿਦੇਸ਼। ਅਜੇ ਬਾਕੀ ਹੋਰ ਵੀ ਕਈ ਭੱਜਣੇ ਆ, ਤੁਸੀਂ ਦੇਖਿਓ ਆ ਇਲੈਕਸ਼ਨ ਦੇ ਵਿੱਚ ਵਿੱਚ ਹੀ ਨਿਕਲ ਜਾਣੇ।
ਸਰ, ਜਿਹੜਾ
ਰਾਜਾ
ਸਰ ਕੱਲ ਦੂਜੇ
ਕਿਸਾਨਾਂ
ਵੜਿੰਗ ਰਾਜਾ ਵੜਿੰਗ
ਪੜਾਅ ਦੀ
ਦਾ ਸਰ
ਕਹਿੰਦੇ ਜੀ,
ਸਰ ਕੱਲ ਦੂਜੇ
ਧਰਨਾ ਲੱਗਿਆ ਹੋਇਆ
ਜਿੱਥੇ ਮਰਜ਼ੀ ਦੌੜ, ਜਿਹੜੀ ਮਰਜ਼ੀ ਪਾਰਟੀ ਫੜ, ਬਿੱਟੂ ਨੂੰ ਆਪਾਂ ਜਿੱਤਣ ਨਹੀਂ ਦੇਣਾ।
ਉਹ ਤਾਂ ਚਲੋ ਉਹਨਾਂ ਦੀ ਪਾਰਟੀ ਦਾ ਮਸਲਾ ਨਾ ਜੀ।
ਸਰ, ਜਿਹੜਾ ਕਿਸਾਨ
ਸਰ ਕੱਲ ਦੂਜੇ ਪੜਾਅ ਦੀ VOTING ਹੋਈ ਹੈ, ਬਹੁਤ ਘੱਟ ਪਰਸੈਂਟੇਜ ਰਹੀ ਹੈ। ਯੂਪੀ ਤੇ ਬਿਹਾਰ ਦੇ ਵਿੱਚ ਸੱਠ ਪਰਸੈਂਟ ਤੋਂ ਵੀ ਘੱਟ VOTING ਹੋਈ ਹੈ। ਕੀ ਲੱਗਦਾ ਹੈ, ਲੋਕਾਂ 'ਚ ਉਤਸ਼ਾਹ ਨਹੀਂ ਹੈਗਾ VOTING ਕਰਨ ਦਾ? ਕੀ ਕਾਰਨ ਮੰਨਦੇ ਹੋ?
ਇਹ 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 ਬੜਾ ਇੱਕ ਬੜਾ ਵਿਸ਼ਾ ਏ ਜਿਹੜਾ ਕਿ ਮੌਸਮ ਜਿਹੜਾ ਕਲਾਈਮੇਟ ਆ ਉਹ ਬੜਾ ਇਹ 'ਚ ਮੇਜਰ ਰੋਲ ਪਲੇ ਕਰ ਰਿਹਾ। ਇੱਕ ਇਸ ਵੇਲੇ ਜਿਹੜਾ ਸੀਜ਼ਨ ਆ ਇਹ ਜ਼ਰੂਰ ਇਹ ਆਉਣੀ ਸੀਗੀ, ਕਿਉਂਕਿ ਹਰ ਜਗ੍ਹਾ ਜਿਹੜਾ ਸੀਜ਼ਨ ਆ ਉਹ ਜਿਹੜਾ ਖੇਤੀ ਜਿਹੜੇ ਕਰਦੇ ਉਹ ਖੇਤੀ ਪ੍ਰਧਾਨ ਦੇਸ਼ ਆ ਸਾਡਾ, ਤੇ ਖੇਤੀ ਦੀ ਕਣਕ ਦਾ ਸਾਡੇ ਵੀ ਇਸ ਵੇਲੇ ਤੁਹਾਨੂੰ ਪਤਾ ਮੰਡੀਆਂ 'ਚ ਇਹ ਇਹ ਸੀਜ਼ਨ ਆ, ਕੁਛ ਗਰਮੀ ਕੁਛ ਜਿਹੜਾ ਇਹ ਕਟਾਈ ਦਾ ਸੀਜ਼ਨ ਆ ਜਿਹਦੇ ਕਰਕੇ ਇਹ ਡਿਪ ਕੀਤੀ ਆ ਥੋੜੀ ਪਰਸੈਂਟੇਜ, ਪਰ ਇਹ ਹੁੰਦੀ ਰਹਿੰਦੀ ਆ।
ਵਾਢੀ ਚੱਲ।
ਟੋਟਲ ਪਰਸੈਂਟੇਜ ਜਦੋਂ ਆਏਗੀ ਦੇਸ਼ ਦੀ ਉਹ ਅਲੱਗ ਨੰਬਰ ਹੋਣਗੇ ਜਦੋਂ ਸੱਤ ਪੜਾਅ ਪੂਰੇ ਹੋ ਜਾਣਗੇ।
ਅੱਛਾ, ਸੁਖਬੀਰ ਬਾਦਲ ਲਗਾਤਾਰ ਕਹਿ ਰਹੇ ਨੇ, ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਸਿਰਫ ਅਕਾਲੀ ਦਲ ਤੇ ਕਾਂਗਰਸ ਦਾ ਮੁਕਾਬਲਾ ਹੈ, ਜਦੋਂ ਕਿ ਤੀਜੇ ਤੇ ਚੌਥੇ ਨੰਬਰ ਲਈ ਆਮ ਆਦਮੀ ਪਾਰਟੀ ਤੇ ਬੀਜੇਪੀ ਲੜ ਰਹੀ ਹੈ।
ਸਰ
ਕਿੱਦਾਂ ਦੇਖਦੇ ਹੋ ਬਿਆਨ ਨੂੰ?
ਚਲੋ ਸੁਖਬੀਰ ਬਾਦਲ ਸਾਹਿਬ ਦਾ ਅੱਜ ਤੱਕ ਤਾਂ ਕੋਈ ਬਿਆਨ ਕੋਈ ਸੀਰੀਅਸ ਲੈਂਦਾ ਨਹੀਂਗਾ, ਤੁਸੀਂ ਕਿਉਂ ਸੀਰੀਅਸ ਲੈਣ ਲੱਗ ਗਏ?
ਸਰ ਕਿਸਾਨਾਂ ਦਾ ਜਿਹੜਾ ਧਰਨਾ ਲੱਗਿਆ ਹੋਇਆ ਸਰ, ਉਹ ਟ੍ਰੇਨਾਂ ਪ੍ਰਭਾਵਿਤ ਹੋ ਰਹੀਆਂ ਔਰ ਜਿਹੜੇ ਬਿਜ਼ਨਸਮੈਨ ਆ ਉਹ ਕਹਿੰਦੇ ਸਾਡਾ ਸਮਾਨ ਜਿਹੜਾ ਉਹ ਰੇਲਵੇ ਸਟੇਸ਼ਨ ਤੇ ਰੁੱਲਿਆ, ਬਿਜ਼ਨਸ ਪ੍ਰਭਾਵਿਤ ਹੋ ਰਿਹਾ। ਕਿਵੇਂ?
ਅੱਜ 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 ਸਾਰੀਆਂ ਪਾਰਟੀਆਂ ਨੂੰ ਇੱਕ ਗੱਲ ਕਹਿਣੀ ਪਈ ਆ। ਅੱਜ ਕਾਂਗਰਸ ਦੇ ਪ੍ਰਧਾਨ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ ਉਹਨਾਂ ਨੂੰ ਵੀ ਕਹਿਣੀ ਪਈ, ਅੱਜ ਹੋਰ ਪਾਰਟੀਆਂ ਨੂੰ ਵੀ ਕਹਿਣੀ ਪਈ ਵੀ ਬਿਲਕੁਲ ਕਿਸਾਨ ਸੌ ਪਰਸੈਂਟ ਆਪਣੇ ਹੱਕਾਂ ਲਈ ਐਜੀਟੇਸ਼ਨ ਕਰ ਸਕਦੇ ਆ, ਜਿਹੜਾ ਕਿ ਅਧਿਕਾਰ ਆ ਉਹਨਾਂ ਕੋਲ। ਪਰ ਜਦੋਂ ਇਹ ਚੀਜ਼ਾਂ ਪ੍ਰਭਾਵਿਤ ਹੋ ਰਹੀਆਂ, ਇਹਦੇ ਨਾਲ ਸਰਕਾਰਾਂ ਤੇ ਅਸਰ ਪਵੇ ਨਾ ਪਵੇ, ਪਰ ਜਿਹੜੇ ਲੋਕ ਨੇ ਯਾਰ ਰੋਜ਼ ਇਹਦੇ ਲੋਕਾਂ ਦੇ ਵਿੱਚ ਜਿਹੜੀਆਂ ਆਪਣੀਆਂ ਗੁੱਡਸ ਟ੍ਰੇਨ ਨੇ, ਜਿਹਦੇ ਵਿੱਚ ਵਪਾਰ ਹੁੰਦਾ ਏ, ਜਿਹਦੇ ਵਿੱਚ ਕਾਰੋਬਾਰ ਹੁੰਦਾ ਏ, ਉਹ ਛੋਟੇ ਛੋਟੇ ਵਪਾਰੀ ਤੋਂ ਲੈ ਕੇ ਵੱਡੇ ਵਪਾਰੀ ਤੱਕ, ਸੇਲਸਮੈਨ ਤੱਕ, ਉਹ ਪ੍ਰਭਾਵਿਤ ਹੋ ਰਹੇ ਆ। ਬਹੁਤ ਲੋਕਾਂ ਨੇ ਵੱਡੇ ਵੱਡੇ ਡਿਸਟੈਂਸ ਤੈਅ ਕਰਕੇ ਆਪਣੇ ਕਿਸੇ ਦੇ ਵਿਆਹ ਤੇ ਜਾਣਾ ਹੁੰਦਾ, ਕਿਸੇ ਦੇ ਕੋਈ ਡੈਥ ਹੋ ਜਾਂਦੀ ਆ, ਉਹਦੇ ਉਹਦੇ ਸੰਸਕਾਰ ਤੇ ਪਹੁੰਚਣਾ ਹੁੰਦਾ, ਕਿਸੇ ਨੇ ਭੋਗ ਤੇ ਪਹੁੰਚਣਾ ਹੁੰਦਾ, ਕਿਸੇ ਨੇ ਬੱਚਿਆਂ ਨੂੰ ਛੁੱਟੀਆਂ 'ਚ ਆਪਣੇ ਉਹਨਾਂ ਨੂੰ ਕਿਤੇ ਸੈਰ ਕਰਾਉਣ ਜਾਣਾ ਹੋਣ ਜਾਣਾ ਪੈਂਦਾ ਏ। ਤੇ ਵਿਰੋਧ ਕਰਨ ਦੇ ਬੜੇ ਤਰੀਕੇ ਨੇ, ਪਰ ਅਸੀਂ ਕੋਈ ਸਲਾਹ ਨਹੀਂ ਦੇ ਸਕਦੇ। ਪਰ ਹਾਂ, ਜਿਹੜੀ ਤੁਸੀਂ ਗੱਲ ਕਹੀ ਆ, ਇਹ ਲੋਕ ਜ਼ਰੂਰ ਕਹਿ ਰਹੇ ਆ, ਲੋਕ ਇਹਦੇ ਨਾਲ ਬਹੁਤ ਪ੍ਰਭਾਵਿਤ ਹੰਡਰਡ ਪਰਸੈਂਟ ਹੋ ਰਹੇ ਆ।
ਸਰ, ਸਭ ਤੋਂ ਜ਼ਿਆਦਾ ਫਰਕ ਜਿਹੜਾ ਲੁਧਿਆਣੇ ਨੂੰ ਪਿਆ ਵਾ, ਕਿਉਂਕਿ ਇੰਡਸਟਰੀ ਹੱਬ ਆ ਸਰ।
ਨਹੀਂ ਨਹੀਂ ਨਹੀਂ, ਇਹ ਬਿਲਕੁਲ ਠੀਕ ਆ ਗੱਲ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਟ੍ਰੇਨਾਂ ਚੱਲਦੀਆਂ ਏ, ਉੱਥੋਂ ਅਲੱਗ ਵਪਾਰ ਆ, ਜਲੰਧਰ ਆ ਜਾਂਦਾ ਸਪੋਰਟਸ ਦਾ ਵਪਾਰ ਆ, ਸਾਡੇ ਲੁਧਿਆਣੇ 'ਚ ਤਾਂ ਅਨੇਕੋ ਹੀ ਕੋਈ ਐਸੀ ਗੱਲ ਹੀ ਹੈ ਨਹੀਂ ਕਿ ਜਿਹੜੀ ਸੂਈ ਤੋਂ ਲੈ ਕੇ ਜਹਾਜ਼ ਦੇ ਨਟ ਬੋਲਟ ਨਾ ਬਣਦੇ ਹੋਣ ਉਰੇ। ਬਿਲਕੁਲ ਇਹਦਾ ਅਸਰ ਹੈਗਾ ਏ। ਮੈਂ ਹੱਥ ਜੋੜ ਕੇ ਇਹ ਗੱਲ ਕਹੂੰਗਾ ਜਥੇਬੰਦੀਆਂ ਨੂੰ, ਬਿਲਕੁਲ ਉਹ ਵਿਰੋਧ ਕਰਨ, ਬਿਲਕੁਲ ਉਹ ਜਵਾਬ ਮੰਗਣ, ਪਰ ਜ਼ਰੂਰ ਕਿਉਂਕਿ ਆਪਸੀ ਭਾਈਚਾਰਕ ਸਾਂਝ ਬਣੀ ਰਹਿਣੀ ਚਾਹੀਦੀ ਆ। ਕਿਸੇ ਨੂੰ ਦੂਜੇ ਵਰਗ ਨੂੰ ਇਹ ਨਾ ਲੱਗੇ ਯਾਰ ਵੀ ਸਾਡਾ ਨੁਕਸਾਨ ਕਿਸਾਨਾਂ ਕਰਕੇ ਹੋ ਰਿਹਾ, ਕਿਉਂਕਿ ਇਹ ਲੋਕ ਜਿਹੜੇ ਨੇ, ਜਿਹੜੇ ਕੰਮ ਕਰਨ ਵਾਲੇ ਆ, ਜਦੋਂ ਵੀ ਕਿਸਾਨਾਂ ਦਾ ਧਰਨਾ ਲੱਗਦਾ, ਉਹ ਆਪਣੇ ਵੱਲੋਂ ਜੋ ਵੀ ਯੋਗਦਾਨ ਆ, ਚਾਹੇ ਉਹ ਛੋਟਾ ਵਪਾਰੀ ਹੋਵੇ, ਚਾਹੇ ਉਹ ਦੁਕਾਨਦਾਰ ਹੋਵੇ, ਹਰ ਆਪਣੇ ਵੱਲੋਂ ਯੋਗਦਾਨ ਪਾ ਕੇ ਆਉਂਦੇ ਆ। ਤੇ ਇਸ ਕਰਕੇ ਜ਼ਰੂਰ ਕਿਸਾਨਾਂ ਨੂੰ ਬਹਿ ਕੇ, ਕਿਸਾਨ ਜਥੇਬੰਦੀਆਂ ਨੂੰ ਤੇ ਜਿਹੜੀਆਂ ਸਾਡੀਆਂ ਵਪਾਰ ਦੀਆਂ ਜਥੇਬੰਦੀਆਂ ਏ, ਉਹਨਾਂ ਨੂੰ ਬਹਿ ਕੇ ਜ਼ਰੂਰ ਇਸ ਮਸਲੇ ਵੱਲ ਹੱਲ ਕਰਨਾ ਚਾਹੀਦਾ, ਕਿਉਂਕਿ ਆਪਸੀ ਭਾਈਚਾਰਾ, ਜੇ ਗਵਰਨਮੈਂਟ ਕੋਈ ਗੱਲ ਕਰੇਗੀ ਤਾਂ ਉਹ ਫਿਰ ਇਹ ਲੱਗੇਗਾ ਵੀ ਗਵਰਨਮੈਂਟ ਕੋਈ ਪੁਲਿਸ ਧੱਕਾ ਕਰ ਰਹੀ ਹੈ, ਫੋਰਸਫੁਲੀ ਕੀਤਾ ਜਾ ਰਿਹਾ, ਉਹ ਨਹੀਂ ਹੋਣਾ ਚਾਹੀਦਾ। ਆਪਸੀ ਭਾਈਚਾਰਾ, ਉਹ ਗਵਰਨਮੈਂਟ ਨੇ ਜਿਹੜੀਆਂ ਵੀ ਪੰਜਾਬ ਸਰਕਾਰ ਆ, ਉਹ ਭੱਜੀ ਹੋਈ ਅੱਜ ਭਗੌੜੀ ਆ ਪੰਜਾਬ ਸਰਕਾਰ। ਜੇ ਮਾੜਾ ਜਿਹਾ ਵੀ ਉਹਨਾਂ 'ਚ ਕਾਣਾ ਤੇ ਆਪਸੀ ਬਹਿ ਕੇ ਆਪਸ ਵਿੱਚ ਪਿਆਰ ਬਣਾਉਣ। ਸਾਡੇ ਮੈਂ ਵੱਡੇ ਸੰਸਥਾਵਾਂ ਨੂੰ ਕਹੂੰਗਾ, ਜਿਹੜੀਆਂ ਸਾਡੀਆਂ ਧਾਰਮਿਕ, ਸਾਡੇ ਸੰਤ ਮਹਾਂਪੁਰਸ਼ ਨੇ, ਉਹ ਇਸ ਗੱਲ 'ਚ ਅੱਗੇ ਆ ਕੇ ਆਉਣ ਵੀ ਕਿਸੇ ਦਾ ਵੀ ਨੁਕਸਾਨ ਨਾ ਹੋ। ਉਹ ਆ ਕੇ, ਕਿਉਂਕਿ ਉਹਨਾਂ ਦੀ ਸਾਰੇ ਮੰਨਦੇ ਆ, ਤੇ ਉਹਨਾਂ ਨੂੰ ਆ ਕੇ ਆਪਣੇ ਅਪੀਲ ਕਰਨੀ ਚਾਹੀਦੀ ਹੈ, ਬਹਿ ਕੇ ਗੱਲ ਜਿਹੜੀ ਨੇੜੇ ਲਾਉਣੀ ਚਾਹੀਦੀ।
ਸਰ ਇੱਕ
ਸਰ, ਬਠਿੰਡਾ 'ਚ ਵੂਮਨ ਪੁਲਿਸ ਸਟੇਸ਼ਨ ਦੇ ਬਾਹਰ ਖਾਲਸਾ ਸਮਰਥਕ ਨਾਅਰੇ ਨਾਅਰੇ ਰੱਖੇ ਗਏ ਹੈ। ਕਾਫੀ ਸੈਂਸਿਟਿਵ ਏਰੀਆ ਹੈਗਾ। ਲਾਅ ਐਂਡ ਆਰਡਰ ਕਿਵੇਂ ਸਮਝਦੇ ਹੋ? ਕਿਉਂਕਿ ਹਾਲੇ ਸੈਂਟਰਲ ਸਿਕਿਉਰਿਟੀ ਫੋਰਸਸ ਵੀ ਤੈਨਾਤ ਨੇ।
ਦੇਖੋ, ਇਹ ਇਹ ਤਾਂ ਕੋਈ ਵੀ ਕਰ ਸਕਦਾ, ਇਹ ਕੋਈ ਬੜੀ ਗੱਲ ਨਹੀਂ ਗੀ, ਇਹ ਨਾ ਕੋਈ ਬਹਾਦਰੀ ਦੀ ਗੱਲ ਆ। ਕੰਧ ਤੋਂ ਕਿਤੇ ਰਾਤ ਨੂੰ ਹਨੇਰੇ 'ਚ ਲਿਖ ਦੋ। ਤੇ ਇਸ ਕਰਕੇ ਇਹ ਬਾਹਰੋਂ ਸਿਰਫ ਚੰਦਾ ਆਉਂਦਾ, ਉਹ ਫੋਟੋ ਆ ਜਿਹੜੀ ਉਹਨਾਂ ਨੇ ਪੰਨੂ ਨੂੰ ਭੇਜਣੀ ਹੁੰਦੀ ਆ, ਉੱਥੋਂ ਸੌ ਦੋ ਸੌ ਡਾਲਰ ਆਉਣਾ ਹੁੰਦਾ, ਉਹਨਾਂ ਨੂੰ ਵੀ ਕਰ ਲੈਣ ਦਿਆ ਕਰੋ, ਕੋਈ ਗੱਲ ਨਹੀਂ, ਉਹਨਾਂ ਦਾ ਵਪਾਰ ਆ ਇਹ।
ਸਰ ਇੱਕ ਕਰਜ਼ਾ ਜਿਹੜਾ ਦੁਬਾਰਾ ਪੰਜਾਬ ਸਰਕਾਰ ਨੇ ਪੱਚੀ ਸੌ ਕਰੋੜ ਦਾ ਲਿਆ, ਈਵਨ ਕੋਡ ਲੱਗਣ ਦੇ ਵਿੱਚ, ਕਿਉਂਕਿ ਮੁਲਾਜ਼ਮਾਂ ਨੂੰ ਦੇਣ ਦੀ ਤਨਖਾਹ ਨਹੀਂ, ਪੈਸੇ ਨਹੀਂ ਹੈਗੇ, ਕਿੱਦਾਂ ਦੇਖਦੇ ਹੋ?
ਬਈ ਐਦੋਂ ਮੰਦਭਾਗੀ ਗੱਲ ਨਹੀਂ ਕੋਈ। ਇਸ ਬੰਦੇ ਨੇ ਦੇਖੋ, ਕੇਜਰੀਵਾਲ ਸਾਹਿਬ ਜੇਲ੍ਹ 'ਚ ਨੇ, ਸਾਰੇ ਸਰਕਾਰ ਦੇ ਮੰਤਰੀ ਮਿਸਿਸ ਕੇਜਰੀਵਾਲ ਜੀ ਕੋਲ ਹਾਜ਼ਰੀਆਂ ਲਵਾਉਣ ਲਈ, ਉਹਨਾਂ ਦੀ ਰਸੋਈ ਚਲਾਉਣ ਲਈ, ਉਹਨਾਂ ਦਾ ਅੱਗੇ ਫੰਡ ਜਿਹੜਾ ਬਾਕੀ ਸਟੇਟਾਂ 'ਚ ਕਿਤੇ ਨਾ ਕਿਤੇ ਜਿਹੜੀਆਂ ਚਾਰ ਪੰਜ ਦਸ ਇਲੈਕਸ਼ਨਾਂ ਲੜ ਰਹੇ ਆ ਉਹਨਾਂ ਲਈ ਹੈਲੀਕਾਪਟਰ ਕਰਨ ਲਈ, ਉਹਨਾਂ ਕੋਲ ਕਿੱਥੇ ਟਾਈਮ ਆ ਪੰਜਾਬ ਲਈ? ਉਹ ਤਾਂ ਸਾਰਾ ਟੱਬਰ ਪੰਜਾਬ ਦਾ ਜਿਹੜਾ ਆਮ ਆਦਮੀ ਦਾ ਟੱਬਰ ਆ, ਸਾਰਾ ਕੁਨਬਾ, ਉਹ ਸਿਰਫ ਇਸ ਵੇਲੇ ਉਹਨਾਂ ਦਾ ਧਿਆਨ ਆ ਵੀ ਕੇਜਰੀਵਾਲ ਸਾਹਿਬ ਦਾ ਪਰਿਵਾਰ ਕਿਤੇ ਕੋਈ ਉਲਾਂਭਾ ਨਾ ਦੇ ਦੇ ਵੀ ਇਹ ਭਾਈ ਸਾਡੋ ਸਾਨੂੰ ਪੁੱਛਣ ਨਹੀਂ ਆਇਆ, ਇਹ ਸਾਨੂੰ ਸਾਡਾ ਹਾਲ ਚਾਲ ਪੁੱਛਣ ਨਹੀਂ ਆਇਆ। ਕੋਈ ਡਾਕਟਰੀ ਕੋਟ ਪਾਈ ਫਿਰਦਾ, ਕੋਈ ਉੱਥੇ ਵਪਾਰੀ ਆ ਜਿਹੜਾ ਉਹਨੂੰ ਲਈ ਫਿਰਦਾ, ਕੋਈ ਅੰਬ ਲਈ ਫਿਰਦਾ, ਕੋਈ ਸਬਜ਼ੀਆਂ ਲਈ ਫਿਰਦਾ। ਇਸ ਕਰਕੇ ਸਾਰੀ ਆਮ ਆਦਮੀ ਪਾਰਟੀ ਦਾ ਧਿਆਨ ਉੱਥੇ ਆ। ਪੰਜਾਬ ਤਾਂ ਕਰਜ਼ੇ 'ਚ ਡੁੱਬਣਾ ਹੀ ਡੁੱਬਣਾ, ਇਹ 'ਚ ਕੀ ਗੱਲ ਆ? ਇਹ ਤਾਂ ਅਫਸਰ ਨੇ ਜਿਹੜੇ, ਉਹਨਾਂ ਨੂੰ ਕੁਝ ਨਹੀਂ ਪਤਾ, ਉਹਨਾਂ ਨੂੰ ਇੰਨਾ ਪਤਾ ਵੀ ਪੰਜਾਬ ਦਾ ਆ ਤਨਖਾਹਾਂ ਤਾਂ ਦੇਣੀਆਂ, ਬਾਕੀ ਤਾਂ ਕੁਝ ਡਿਵੈਲਪਮੈਂਟ ਹੈ ਨਹੀਂ। ਉਹ ਤਨਖਾਹ ਨਾਲ ਹੀ ਕਰਜ਼ਾ ਜਿਹੜਾ ਉਹ ਲੈਣਾ ਆ, ਹੋਰ ਮਹੀਨਾ ਲੰਘ ਜੂ, ਹੋਰ ਕਰਜ਼ਾ ਲੈ ਲੈਣਗੇ। ਪਰ ਕੰਮ ਜਿਹੜਾ ਏ ਉਹ ਲੋਕਾਂ ਦੇ ਸਾਰਾ ਸਾਹਮਣੇ ਆ ਗਿਆ। ਲੋਕਾਂ ਨੇ ਕਿਸੇ ਨਹੀਂ ਮੂੰਹ ਨਾਲ ਯਾਰ ਇਲੈਕਸ਼ਨ ਦੇ ਵਿੱਚ ਤਾਂ ਜਦੋਂ ਇਲੈਕਸ਼ਨ ਦੇ ਵਿੱਚ ਉਹ ਪੇਟੀਆਂ ਸ਼ਰਾਬ ਦੀਆਂ ਲਾ ਕੇ ਉਹਨਾਂ ਦੀ ਮਸ਼ਹੂਰੀ ਕਰੀ ਜਾਂਦੇ ਆ, ਉਹ ਕਾਹਦੇ ਲਈ ਕਰਦੇ ਆ? ਕਿਉਂ ਜਦੋਂ ਤੋਲਿਆ ਜਾਂਦਾ ਅੱਜ ਤੱਕ ਦੇਖੀ ਸੀ ਕਦੇ ਕੋਈ ਸਿੱਕਿਆਂ ਨਾਲ, ਕੋਈ ਲੱਡੂਆਂ ਨਾਲ, ਕੋਈ ਬਰਫੀ ਨਾਲ, ਕੋਈ ਮਤਲਬ ਅਲੱਗ ਅਲੱਗ ਚੀਜ਼ਾਂ ਨਾਲ, ਜਿਹੜੀਆਂ ਖਾਣ ਵਾਲੀਆਂ ਚੰਗੀਆਂ ਚੀਜ਼ਾਂ ਏ, ਕੋਈ ਬਦਾਮਾਂ ਨਾਲ, ਕੋਈ ਕਾਜੂਆਂ ਨਾਲ ਆਹ ਤੋਲਦੇ ਅੱਜ ਤੱਕ ਦੇਖੇ ਸੀ ਉੱਨੀ ਸੌ ਬਾਨਵੇਂ? ਪਰ ਆਹ ਸ਼ਰਾਬ ਦੀਆਂ ਪੇਟੀਆਂ ਨਾਲ ਤੋਲਦੇ ਇਹ ਪਹਿਲੀ ਵਾਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਲੁਧਿਆਣੇ 'ਚ ਦੇਖੇ ਗਏ ਆ। ਇਹ ਕਦੇ ਵੀ ਕਿਸੇ ਨੇ ਨਹੀਂ, ਇਹ ਵੀ ਮੀਡੀਆ ਨੇ ਕੀਤਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ ਜੇ ਮੀਡੀਆ ਨਾ ਦਿਖਾਉਂਦਾ।
ਬਿੱਟੂ ਸਾਹਿਬ, ਅ, ਕੀ
ਤਾਂ ਸੀਐਮ ਭਗਵੰਤ ਮਾਨ ਪ੍ਰਚਾਰ ਲਈ ਆ ਰਹੇ ਨੇ ਲੁਧਿਆਣਾ, ਅਹ ਤੇ ਜਦ ਕਿ ਤੁਹਾਡੀ ਪਾਰਟੀ ਦੇ ਸੀਨੀਅਰ ਆਗੂ ਵੀ ਜਲਦੀ ਆਉਣਗੇ, ਕੋਈ ਤੁਹਾਡਾ ਪ੍ਰੋਗਰਾਮ ਹੈ ਕੋਈ?
ਲੁਧਿਆਣੇ ਪਹੁੰਚ।
ਸਾਡੇ ਤਾਂ ਦੇਖੋ, ਸਾਡੇ ਤਾਂ ਪਰਸੋਂ ਹੀ ਤੁਸੀਂ ਇੱਥੇ ਮੀਟਿੰਗ ਦੇਖੀ ਆ ਨਾ, ਸਾਡੇ ਰੂਪਾਨੀ ਜੀ ਜਿਹੜੇ ਦੋ ਵਾਰ ਦੇ ਚੀਫ ਮਿਨਿਸਟਰ ਨੇ, ਜਾਖੜ ਸਾਹਿਬ, ਉਹ ਸਾਰੀ ਕੱਲੀ ਕੱਲੀ ਉਰੇ ਕਰਕੇ ਗਏ ਆ। ਉਦੋਂ ਬਾਅਦ ਹਜੇ ਬੜਾ ਟਾਈਮ ਪਿਆ, ਹਜੇ ਤਾਂ ਦੋ ਪੜਾਅ ਨਿੱਘੇ ਨੇ, ਸਾਡਾ ਸੱਤਵੇਂ ਪੜਾਅ 'ਚ ਆ। ਤੇ ਜਦੋਂ ਉਹ ਇਲੈਕਸ਼ਨ ਨੇੜੇ ਆਊਗੀ, ਕੱਲਾ ਕੱਲਾ ਲੀਡਰ, ਇੱਕ ਨਹੀਂ ਦਸ ਚੀਫ ਮਿਨਿਸਟਰ ਆਉਣਗੇ ਉਰੇ, ਉਰੇ ਦਸ ਕੇਂਦਰੀ ਮੰਤਰੀ ਆਉਣਗੇ, ਉਰੇ ਪ੍ਰਧਾਨ ਮੰਤਰੀ ਜੀ ਆਪ, ਉਹ ਆਪ ਆ ਕੇ ਲੋਕਾਂ ਨਾਲ ਗੱਲ ਕਰਨਗੇ।
ਬੀਜੇਪੀ ਦੀ ਕੀ ਸਟ੍ਰੈਟਜੀ ਰਹੂਗੀ ਪੰਜਾਬ ਦੇ ਵਿੱਚ ਹੁਣ, ਜਿਹੜਾ ਕਿਸਾਨ ਸਾਡਾ ਵਿਰੋਧ ਕਰੀ ਜਾ ਰਿਹਾ ਲਗਾਤਾਰ, ਅ, ਅ, ਬੱਬੂ ਜੀ ਦਾ ਵੀ ਅੱਜ ਹੋਇਆ ਤੇ ਹੰਸਰਾਜ ਦਾ ਵੀ ਹੋ ਰਿਹਾ।
ਉਹ ਪਾਰਟੀ ਦੀ ਸਟ੍ਰੈਟਜੀ ਆ, ਉਹ ਆਪਣੇ ਆਪ ਹੀ ਗੱਲ ਕਰਨਗੇ। ਅਸੀਂ ਤਾਂ ਕੈਂਡੀਡੇਟ ਆ, ਅਸੀਂ ਤਾਂ ਰੋਜ਼ ਪਿੰਡਾਂ 'ਚ ਜਾ ਰਹੇ ਹਾਂ ਤੇ ਜਾਂਦੇ ਰਹਿਣਾ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, thank you.